ਮੈਂ ਤੁਹਾਡਾ ਕਈ ਵਾਰੀ ਪਤਾ ਕੀ ਹੁੰਦਾ, ਲੋਕ ਨਾ ਸਾਨੂੰ ਕਹਿ ਦਿੰਦੇ ਆ ਵੀ ਜਦੋਂ ਵੱਡਾ ਮੈਚ ਹੁੰਦਾ ਤੁਸੀਂ ਬਹੁਤ ਹਲਾ ਹਲਾ ਕਰਦੇ ਆ। ਕਈ ਲੋਕ ਸਾਨੂੰ ਕਹਿੰਦੇ, ਫੋਨ ਵੀ ਕਰਦੇ ਆ ਵੀ ਜਦੋਂ ਵੱਡਾ ਮੈਚ ਹੁੰਦਾ ਨਾ, ਪ੍ਰਮਾਤਮਾ ਨੇ ਤੁਹਾਨੂੰ ਤਰੱਕੀ ਦਿੱਤੀ ਹੈ, ਵੱਡਾ ਮੈਚ ਹੁੰਦਾ ਤੁਸੀਂ ਬਹੁਤ ਹਲਾ ਹਲਾ ਕਰਦੇ ਆ, ਜਦੋਂ ਨਿੱਕਾ ਮੈਚ ਹੁੰਦਾ ਤੁਸੀਂ ਛੱਡ ਕੇ ਚਲੇ ਜਾਂਦੇ ਆ। ਮੈਂ ਗਰਾਊਂਡ ਛੱਡ ਕੇ ਨਹੀਂ ਕਦੇ ਗਿਆ ਅੱਜ ਤੱਕ, ਮੈਂ ਆਪਣੀ ਗੱਲ ਕਰਦਾ। ਜਦੋਂ ਛੋਟਾ ਮੈਚ ਹੁੰਦਾ ਸੀ ਮੈਂ ਗਰਾਊਂਡ ਦੇ ਵਿੱਚ ਉਦੋਂ ਬੈਠਾ ਰਿਹਾ, ਮੈਂ ਬਾਹਰ ਨਹੀਂ ਗਿਆ। ਪਰ ਜੇ ਛੋਟਾ ਮੈਚ ਵੀ ਅਸੀਂ ਬੋਲ ਦਿੰਦੇ ਤੇ ਆ ਜਿਹੜੇ ਨਵੇਂ ਮੁੰਡੇ ਆ ਯਾਰ, ਇਹਨਾਂ ਨੂੰ ਮੌਕਾ ਕਿੱਥੇ ਮਿਲਣਾ ਸੀ? ਇਹ ਤੜਕੇ ਦੇ ਬੈਠੇ ਇਹ ਵੇਟ ਕਰਦੇ ਸੀਗੇ ਵੀ ਜਦੋਂ ਛੋਟਾ ਮੈਚ ਆਊਗਾ ਨਾ, ਉਦੋਂ ਸਾਡੀ ਵਾਰੀ ਆਊਗੀ। ਜੇ ਛੋਟਾ ਮੈਚ ਵੀ ਅਸੀਂ ਬੋਲ ਦਿੰਦੇ, ਇਹ ਮੁੰਡਿਆਂ ਦੀ ਕਿੱਥੇ ਵਾਰੀ ਆਉਣੀ ਸੀਗੀ? ਇਹ ਛੋਟੇ ਮੁੰਡਿਆਂ ਨੂੰ ਆਪਾਂ ਐਪਰੀਸ਼ੀਏਟ ਕਰਨਾ ਹੈ। ਉਹਨਾਂ ਵੀਰਾਂ ਦਾ ਵੀ, ਵੀਰਾਂ ਤੋਂ ਵੀ ਮਾਫੀ ਚਾਹੁੰਦਾ ਹੈ, ਕਈਆਂ ਨੂੰ ਸ਼ਿਕਵਾ ਹੁੰਦਾ ਵੀ ਤੁਸੀਂ ਛੋਟਾ ਮੈਚ ਨਹੀਂ ਬੋਲਦੇ, ਪਰ ਜੇ ਸਾਰੇ ਮੈਚ ਅਸੀਂ ਬੋਲ ਦਾਂਗੇ, ਆਹ ਮੁੰਡੇ ਯਾਰ ਕਿਵੇਂ ਅੱਗੇ ਆਉਣਗੇ? ਅਸੀਂ ਵੀ ਨਿੱਕੇ ਨਿੱਕੇ ਬੋਲ, ਇਕੱਤੀ ਕਿਲੋ ਵਾਲੇ, ਇਕਤਾਲੀ ਕਿਲੋ ਵਾਲੇ, ਸੱਠ ਕਿਲੋ ਵਾਲੇ ਮੈਚ ਬੋਲ ਬੋਲ ਕੇ ਤੁਸੀਂ ਸਾਨੂੰ ਇਹ ਕੁਰਸੀ ਤੇ ਥਾਂ ਦਿੱਤੀ ਹੈ, ਪਰ ਆਪਾਂ ਨਵੇਂ ਮੁੰਡਿਆਂ ਨੂੰ ਜ਼ਰੂਰ ਅੱਗੇ ਲੈ ਕੇ ਆਉਣਾ। ਇਹ ਜਿੰਨੇ ਵੀ ਏਰੀਏ ਦੇ ਮੁੰਡੇ, ਇਹਨਾਂ ਨੂੰ ਤੁਸੀਂ ਜ਼ਰੂਰ ਬੁੱਕ ਕਰਿਆ ਕਰੋ, ਕਿਉਂਕਿ ਸਨਮਾਨ ਹੋਣ ਲੱਗਿਆ ਸਰਬਰਾਮ ਦੀ। ਆਪਾਂ ਵੀਡੀਓ ਵੇਖਦੇ, ਪਲੇਅਰਾਂ ਦੀਆਂ ਗੱਡੀਆਂ ਕੋਲੇ ਜਾ ਜਾ ਕੇ ਉਹਨਾਂ ਬਾਰੇ ਬੋਲਦਾ। ਇਹ ਭੁਲੱਥ ਪਲੇਅਰਾਂ ਦੀ ਗੱਡੀ ਕੋਲੇ ਜਾ ਕੇ ਉਹਨਾਂ ਬਾਰੇ ਸ਼ੇਰ ਬੋਲ ਰਿਹਾ ਸੀਗਾ। ਉੱਥੇ ਖੜਾ, ਇਹਦੀ ਮੁਲਾਕਾਤ ਸੰਘੇੜੇ ਵਾਲੇ ਭੱਟੀ ਬਾਈ ਨਾਲ ਹੋ ਗਈ। ਉਦੋਂ ਗਰਮੀ ਬਹੁਤ ਹੁੰਦੀ ਜਦੋਂ ਭੁਲੱਥ ਮੇਲਾ ਹੁੰਦਾ, ਅਪ੍ਰੈਲ ਦੇ ਵਿੱਚ ਵਿਸਾਖ 'ਚ ਮੇਲਾ ਹੁੰਦਾ ਹੈ। ਬਾਈ ਭੱਟੀ ਨੇ ਪੁੱਛ ਲਿਆ ਵੀ ਘਰ ਦੇ ਹਾਲਾਤ ਕਿੱਦਾਂ ਦੇ ਆ? ਕਹਿੰਦਾ ਬਾਈ ਹਾਲਾਤ ਤੇ ਤਾਂ ਹੋਣ ਜੇ ਮੇਰਾ ਘਰ ਹੋਵੇ, ਮੇਰੇ ਕੋਲ ਤਾਂ ਘਰ ਹੀ ਹੈ ਨਹੀਂ ਤੇ ਹਾਲਾਤ ਕਾਹਦੇ ਹੋਣੇ ਆ? ਹਾਲਾਤ ਚੰਗੇ ਮਾੜੇ ਤਾਂ ਹੁੰਦੇ ਜੇ ਬੰਦੇ ਕੋਲੇ ਘਰ ਹੋਵੇ, ਜਦੋਂ ਘਰ ਹੀ ਨਹੀਂ ਹੈਗਾ ਕਹਿੰਦਾ ਹਾਲਾਤ ਕਾਹਦੇ ਹੋਣੇ ਆ? ਕਹਿੰਦਾ ਮੇਰੇ ਕੋਲੇ ਛੱਤ ਨਹੀਂ ਚੱਜਦੀ। ਉਦੋਂ ਹੀ ਭੱਟੀ ਬਾਈ ਨੇ ਕਿਹਾ ਵੀ ਤੇਰਾ ਸਨਮਾਨ ਕਰਾਂਗੇ। ਅੱਜ ਬਹੁਤ ਵੱਡੀ ਨਗਦ ਰਾਸ਼ੀ ਨਾਲ ਸਰਬਰਾਮ ਦਾ ਸਨਮਾਨ ਹੋ ਰਿਹਾ। ਮੈਂ ਭੱਟੀ ਸੰਘੇੜੇ ਹੋਣਾਂ ਦਾ ਧੰਨਵਾਦ ਕਰਦਾ, ਮੈਂ ਲਵਪ੍ਰੀਤ ਕੈਨੇਡਾ ਦਾ ਧੰਨਵਾਦ ਕਰਦਾ, ਨਹੀਂ ਤੇ ਦੁਨੀਆ ਤਾਂਹ ਨੂੰ ਵੇਂਹਦੀ, ਥੱਲੇ ਨੂੰ ਕੌਣ ਵੇਂਹਦਾ? ਅੱਜ ਵੱਡਾ ਸਨਮਾਨ ਹੋਇਆ, ਸਰਬਰਾਮ ਤੈਨੂੰ ਮੁਬਾਰਕ ਹੈ। ਇੱਕ ਮੈਂ ਗੱਲ ਦਰਸ਼ਕਾਂ ਨਾਲ ਨਿੱਕੀ ਜਿਹੀ ਗੱਲ ਇੱਕ ਹੋਰ ਮੈਂ ਕਲੀਅਰ।